ਲੜੀ ਸਾਡੇ ਸੂਬਾ ਆਗੂ ਜਸਵਿੰਦਰ ਸਿੰਘ ਜੀ ਲੌਂਗੋਵਾਲ, ਦਿਲਬਾਗ ਸਿੰਘ ਜੀ ਹਰੀਗੜ੍ਹ ਤੇ ਉੱਥੇ ਸੋਨੀ ਲੌਂਗੋਵਾਲ ਜਿਹੜੇ ਸਾਡੇ ਜ਼ਿਲ੍ਹੇ ਦੀ ਟੀਮ ਹੈ, ਉਹਨਾਂ ਨੇ ਫਿਰ ਦੋ ਤਿੰਨ ਵਜੇ ਕਹਿੰਦੇ ਜੀ ਪੁਲਿਸ ਵਾਲੇ ਅਧਿਕਾਰੀ ਨਾਲ ਗੱਲ ਕਰ ਲਓ। ਉਹਨਾਂ ਨੇ ਸ਼ਰਤ ਰੱਖਤੀ ਪੁਲਿਸ ਅਧਿਕਾਰੀ ਨੇ ਗੱਲੇ ਨਹੀਂ ਕੋਈ, ਕਿਉਂਕਿ ਜਦੋਂ ਪਹਿਲਾਂ ਸਾਡੇ ਜਥੇਬੰਦੀ ਦਾ ਪਹਿਲਾ ਸ਼ਹੀਦ ਇਹਨਾਂ ਨੇ ਕੀਤਾ ਸੀਗਾ ਪ੍ਰੀਤਮ ਸਿੰਘ ਮੰਡੇਰ, ਤੁਹਾਡੇ ਵਿੱਚ ਬਹੁਤ ਜਣੇ ਭੋਗ ਤੇ ਆਏ ਹੋਣੇ। ਲੌਂਗੋਵਾਲ ਪਿੰਡ ਦੇ ਵਿੱਚ ਝੜਪ ਹੋਈ ਸੀ, ਆਪਾਂ ਦਿੱਲੀ ਜਾਣਾ ਸੀਗਾ ਉਦੋਂ ਇੱਕੀ ਅਗਸਤ ਨੂੰ। ਉਦੋਂ ਵੀ ਇਸ ਤਰ੍ਹਾਂ ਹੀ ਇਹੀ ਡੀਐਸਪੀ ਸੀਗਾ ਚੀਮਾ, ਜਿਹੜਾ ਸੁਨਾਮ ਦਾ ਪੁੱਤਰਿਆ ਹੋਇਆ, ਫਿਰ ਉਦੋਂ ਪੂਰਾ ਮੁਆਵਜ਼ਾ ਵੀ ਲਿਆ ਸੀਗਾ ਤੇ ਮਾਫੀਆਂ ਵੀ ਮੰਗਾਈਆਂ ਸੀਗੀਆਂ। ਕੱਲ੍ਹ ਵੀ ਉਸੇ ਸ਼ਰਤ ਤੇ ਜਥੇਬੰਦੀ ਨੇ ਕਹਿਤਾ ਵੀ ਗੱਲ ਸੁਣੋ, ਅਸੀਂ ਅੱਗੇ ਹੋ ਕੇ ਲੜਾਂਗੇ, ਪਰ ਇਸ ਪਿੰਡ ਦੀ ਕਮੇਟੀ ਬਣਾਤੀ। ਜਿਹੜੇ ਪਿੰਡ ਦੀ ਕਮੇਟੀ ਬਣਾਈ ਹੈ ਨਨੋੜ ਦੀ, ਜਿਨ੍ਹਾਂ ਲੋਕਾਂ ਦੀ ਜ਼ਮੀਨ ਵਿੱਚ ਆਉਂਦੀ ਹੈ, ਉਹਨਾਂ ਨੇ ਜੋ ਰੇਟ ਰੱਖਣਾ ਹੈ, ਜੋ ਵੀ ਮੁਆਵਜ਼ਾ ਲੈਣਾ ਹੈ, ਲੰਘਣ ਦੇਣੀ ਹੈ ਜਾਂ ਨਹੀਂ ਲੰਘਣ ਦੇਣੀ ਹੈ, ਇਹ ਵੀ ਉਹਨਾਂ ਦੀਆਂ ਸ਼ਰਤਾਂ ਦੇ ਵਿੱਚ ਹੋਊਗਾ ਵੀ ਕਿਸਾਨ ਦਾ ਜੇ ਤੁਸੀਂ ਕਹਿੰਦੇ ਹੋ ਵੀ ਵਿਕਾਸ ਰੁਕਦਾ ਜੀ, ਥੱਲੇ ਬੰਬ ਰੱਖਦੇ ਹੋ ਸਾਡੇ ਘਰਾਂ ਦੇ, ਉਹ ਵਿਕਾਸ ਸਾਨੂੰ ਨਹੀਂ ਚਾਹੀਦਾ। ਇਹ ਤਾਂ ਵਿਨਾਸ਼ ਹੈ। ਆਪਣੀ ਲੀਡਰਸ਼ਿਪ ਕਹਿੰਦੀ ਹੁੰਦੀ ਹੈ ਸਾਨੂੰ ਵਿਕਾਸ ਹੈ ਇਹਦੀ ਕੋਈ ਲੋੜ ਨਹੀਂ, ਜਿਹਦੇ ਨਾਲ ਸਾਡੇ ਪੁਰਖਿਆਂ ਦੀ ਜ਼ਮੀਨਾਂ, ਸਾਡੇ ਪਾਣੀ, ਸਾਡੇ ਖੇਤ ਖੋਏ ਜਾ ਰਹੇ ਨੇ, ਉਹ ਵਿਕਾਸ ਸਾਨੂੰ ਭਾਈ ਨਹੀਂ ਚਾਹੀਦਾ। ਅੱਜ ਤਾਂ ਜਿਵੇਂ ਪਹਿਲਾਂ ਦੱਸ ਕੇ ਗਏ ਨੇ ਕਸ਼ਮੀਰਾ ਸਿੰਘ ਜੀ ਨਾਭਾ ਵੀ ਸਾਨੂੰ ਤਾਂ ਉਹ ਬਲਦ ਵਾਲੀ ਠੀਕ ਸੀਗਾ, ਜਿੰਨੇ ਕੁ ਕਰ ਲੈਂਦੇ ਸੀ ਓਨੇ ਖਾ ਲੈਂਦੇ ਸੀ ਤੇ ਨਾ ਸਾਡੇ ਕਰਜ਼ੇ ਵੀ ਵੰਡ ਸੀ। ਪਰ ਹੁਣ ਇਹ ਕਿ ਅੱਜ ਵੀ ਬਾਰਾਂ ਵਜੇ ਸਾਡੇ ਆ ਸੂਬਾ ਆਗੂ ਜਸਵਿੰਦਰ ਸਿੰਘ ਜੀ ਲੌਂਗੋਵਾਲ ਨੂੰ ਬੁਲਾਇਆ ਡੀਸੀ ਨੇ, ਡੀਸੀ ਨਾਲ ਮੀਟਿੰਗ ਹੋ ਰਹੀ ਹੈ ਤੇ ਪਿੰਡ ਦੀ ਕਮੇਟੀ ਨਾਲ ਹੋਊਗੀ। ਪਰ ਉੱਥੇ ਗੱਲ ਇਹ ਰੱਖੀ ਗਈ ਹੈ ਵੀ ਜੇ ਤੁਸੀਂ ਜ਼ਮੀਨਾਂ ਸਾਡੀਆਂ ਲੈਣੀਆਂ ਨੇ, ਪਰ ਜਿਹੜਾ ਫਿਰ ਜ਼ਮੀਨ ਦਾ ਰੇਟ ਹੋਊਗਾ ਉਹ ਸਾਡਾ ਮੂੰਹ ਮੰਗਿਆ ਹੋਊਗਾ, ਚਾਹੇ ਅਸੀਂ ਕਰੋੜ ਰੁਪਈਆ ਕਿੱਲੇ ਦਾ ਮੰਗ ਲਈਏ, ਚਾਹੇ ਦੋ ਕਰੋੜ ਮੰਗ ਲਈਏ, ਉਹ ਹਿਸਾਬ ਨਾਲ ਕੀਮਤ ਪਊਗੀ। ਕਿਉਂਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਨੂੰਨ ਬਣਿਆ ਸੀਗਾ ਵੀ ਜੇ ਪੱਚੀ ਲੱਖ ਦਾ ਕਿੱਲਾ ਹੈ ਤਾਂ ਉਹ ਤੋਂ ਚਾਰ ਗੁਣਾ ਜ਼ਿਆਦਾ ਰੇਟ ਤੇ ਪੰਜਵਾਂ ਉਹਦਾ ਉਜਾੜਾ ਭੱਤਾ ਤੇ ਛੇਵਾਂ ਉਹਦਾ ਮਕਾਨ। ਕਿਉਂਕਿ ਜਦੋਂ ਆਪਾਂ ਉਜੜਦੇ ਹਾਂ, ਆਪਾਂ ਨੂੰ ਪਤਾ ਵੀ ਸਾਡੇ ਬਹੁਤ ਸਾਰੇ ਭਰਾ ਤੁਹਾਡੇ ਇਲਾਕੇ 'ਚ ਖਾਸ ਕਰਕੇ ਜ਼ਿਆਦੇ, ਸਾਡੇ ਵੀ ਆ ਸਮਾਣੇ ਦੇ ਵੀਰ ਬਹੁਤ ਨੇਗੇ ਜਿਹੜੇ ਪਾਕਿਸਤਾਨ ਤੋਂ ਆਏ ਨੇ, ਉਹਨਾਂ ਨੂੰ ਪਤਾ ਵੀ ਆਪਣੇ ਪਿੰਡ, ਆਪਣੇ ਮਕਾਨ, ਆਪਣੇ ਖੇਤ ਛੱਡਣ ਦਾ ਦਰਦ ਕੀ ਹੁੰਦਾ ਹੈ। ਜਦੋਂ ਤੁਸੀਂ ਅਗਲੇ ਨੂੰ ਹੁਣ ਪਿੰਡ ਦੇ ਵਿੱਚੋਂ ਉਜਾੜਦੇ ਹੋ, ਚਾਹੇ ਚਾਹੇ ਉਹ ਸੰਗਰੂਰ ਤੋਂ ਬਠਿੰਡੇ ਲਵੇ, ਚਾਹੇ ਕੋਈ ਅੰਬਾਲੇ ਲਵੇ, ਫਿਰ ਉਹਦਾ ਭਾਈਚਾਰਾ, ਉਹਦਾ ਸ਼ਰੀਕਾ ਕਬੀਲਾ, ਉਹਦੀਆਂ ਲਿਹਾਜ਼ਾਂ, ਉਹਦੀਆਂ ਰਿਸ਼ਤੇਦਾਰੀਆਂ ਆਪਾਂ ਨੂੰ ਪਤਾ ਵੀ ਕਿੰਨੀਆਂ ਦੂਰ ਹੋ ਜਾਣਗੀਆਂ, ਕਿੰਨਾ ਖਰਚਾ ਵੱਧ ਜਾਂਦਾ ਹੈ ਆਉਣ ਜਾਣ ਦਾ। ਇਹ ਸਾਰੀਆਂ ਗੱਲਾਂ ਵਿੱਚ ਆਪਾਂ ਉਦੋਂ ਯੂਨੀਅਨਾਂ ਨੇ ਪਾਈਆਂ ਹੋਈਆਂ ਸੀਗੀਆਂ ਵੀ ਛੇਵਾਂ ਹਿੱਸਾ ਉਹਨੂੰ ਇਸ ਤਰ੍ਹਾਂ ਮਿਲਣਾ ਚਾਹੀਦਾ ਵੀ ਇੰਨਾ ਰੇਟ ਬਣ ਕੇ ਬਣ ਕੇ ਉਹਨੂੰ ਜੋੜ ਕੇ ਫਿਰ ਉਹ ਬੰਦੇ ਦੀ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ ਹੋ। ਤੇ ਫਿਰ ਪਿੰਡ ਦੀ ਅੱਸੀ ਪਰਸੈਂਟ ਆਬਾਦੀ ਕਿਉਂਕਿ ਇੱਥੇ ਇੱਕ ਗੱਲ ਚੱਲੀ ਹੈ ਨਮੋਲ ਪਿੰਡ ਦੇ ਵਿੱਚ, ਅਸੀਂ ਖਾਤਿਆਂ ਦੇ ਵਿੱਚ ਕਹੇ ਪੈਸੇ ਲਵਾਤੇ ਜੀ, ਉਹਨਾਂ ਦੇ ਇੱਕ ਬੰਦੇ ਨੇ ਪੈਸੇ ਲਵਾ ਲਏ ਜਿਹਦੇ ਖੇਤ ਵਿੱਚ ਆਪਦਾ ਕੰਮ ਹੋਵੇ, ਜਿਹਦੇ ਬਾਹਰ ਨਾਲ ਬੜੇ ਨੇਗੇ। ਉਹ ਬੰਦਾ ਇਹਨਾਂ ਦਾ ਝਾੜੂ ਵਾਲਿਆਂ ਦਾ ਆਪਦਾ ਹੀ ਹੈ। ਉਹ ਪਿੰਡ ਵਾਲਿਆਂ ਨੇ ਇੱਕ ਦੱਸਤਾ ਵੀ ਇਹ ਗੱਲ ਸੁਣੋ ਜੀ, ਇਹਦਾ ਮਿਲੀ ਭੁਗਤ ਇਹਨਾਂ ਦੀ, ਅੰਦਰ ਵੜ ਕੇ ਚਾਹੇ ਉਹਨੂੰ ਦੋ ਕਰੋੜ ਦੇਤਾ, ਚਾਹੇ ਕਰੋੜ ਦੇਤਾ। ਉਹ ਨੱਕਾ ਖੋਲਤਾ, ਜਿਵੇਂ ਆਪਾਂ ਕਹਿੰਦੇ ਹਾਂ ਸਾਹੇ ਯਾਰ ਪਾਹੇ ਦਾ ਵੀ ਇੱਕ ਵਾਰੀ ਸਾਹਾ ਲੰਘ ਗਿਆ ਸੀਗਾ, ਲੋਕਾਂ ਨੇ ਪਾਹਾ ਪਾ ਲਿਆ। ਉਹ ਗੱਲਾਂ ਨਹੀਂ ਚੱਲਣਗੀਆਂ, ਕਿਉਂਕਿ ਜੇ ਤੁਸੀਂ ਜ਼ਮੀਨ ਲੈਣੀ ਹੈਗੀ ਤਾਂ ਰੇਟ ਆਪਦਾ ਜੋ ਜ਼ਿਮੀਂਦਾਰ ਕਿਸਾਨ ਜਾਂ ਮਜ਼ਦੂਰ ਜਿਸ ਦੀ ਵੀ ਪੈਲੀ ਵਿੱਚ ਆਉਂਦੀ ਹੈ, ਉਹਦੀ ਮਰਜ਼ੀ ਦਾ ਹੋਊਗਾ। ਪਰ ਜਥੇਬੰਦੀ ਨੇ ਇਹ ਕਹਿਤਾ ਵੀ ਅਸੀਂ ਤੁਹਾਡੇ ਤੇ ਥੋਪਦੇ ਨਹੀਂ, ਵੀ ਅਸੀਂ ਤੁਸੀਂ ਜਥੇਬੰਦੀ ਦੇ ਵਿੱਚੋਂ ਤਾਂ ਕਰਕੇ ਵੀ ਤੁਸੀਂ ਯੂਨੀਅਨਾਂ ਦੀ ਮੰਨ- ਮੰਨਣੀ ਹੈ ਗੱਲ। ਪਰ ਇਹ ਪਿੰਡ ਦੀ ਕਮੇਟੀ ਹੋਊਗੀ, ਉਹਦੇ ਖਾਤੇ ਦੇ ਵਿੱਚ ਜਿਵੇਂ ਉਹ ਕਹਿਣਗੇ ਕਿਸੇ ਦੇ ਖਾਤੇ ਨੇ ਉਹਨਾਂ ਦੇ ਵਿੱਚ ਉਸ ਤਰ੍ਹਾਂ ਆਉਣਗੇ। ਅਸੀਂ ਵਿਕਾਸ ਨਹੀਂ ਰੋਕਦੇ, ਪਰ ਰੇਟ ਸਾਡਾ ਮਨ ਮਰਜ਼ੀ ਦਾ ਹੋਊਗਾ, ਕਿਉਂਕਿ ਇਹ ਸਰਕਾਰਾਂ ਹੁੰਦੀਆਂ ਨੇ ਭਰਾਵੋ, ਚਾਹੇ ਸੈਂਟਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਇਹ ਲੜੇ ਬਿਨਾਂ ਦਾ ਜਿਵੇਂ ਆਪਾਂ ਨੂੰ ਪਤਾ ਵੀ ਰੁੱਤੇ ਬਿਨਾਂ ਮਾਤਾ ਇਹਨਾਂ ਲਾਡਲਾ ਪੁੱਤ ਹੁੰਦਾ ਹੈ, ਉਹਨੂੰ ਦੁੱਧ ਵੀ ਨਹੀਂ ਚੁੰਘਾਉਂਦੀ। ਇਸ ਤਰ੍ਹਾਂ ਇਹ ਸੰਘਰਸ਼ ਕਰਨੇ ਪੈਣੇ ਨੇ ਲੰਬੇ, ਕਿਉਂਕਿ ਜਿਹੜੀ ਹੁਣ ਚੌਦਾਂ ਵਾਲੀ ਮੀਟਿੰਗ ਆ ਰਹੀ ਹੈ ਆਪਣੀ, ਉਹਦੇ ਬਾਰੇ ਇਹਨਾਂ ਨੇ ਹੁਣੇ ਕਹਿਣ ਲੱਗੇ।